ਬਾਈ ਆਹ ਵੀਡੀਓ ਸਪੈਸ਼ਲ ਉਹਨਾਂ ਭੈਣਾਂ ਵਾਸਤੇ ਆ ਜਿਨ੍ਹਾਂ ਨੇ ਬੁਟੀਕ ਦਾ ਕੰਮ ਕਰਨਾ ਜਾਂ ਹੋਲਸੇਲ 'ਚ ਇਕੱਠੇ ਸੂਟ ਲਿਜਾਣੇ। ਅੱਜ ਲੁਧਿਆਣੇ ਬਾਈ ਹੋਰਾਂ ਦੀ ਆਪਦੀ ਫੈਕਟਰੀ ਆ, ਇਹਨਾਂ ਦੇ ਸ਼ੋਰੂਮ ਤੇ ਲੈ ਕੇ ਆਇਆ, ਤੁਹਾਨੂੰ ਕੱਪੜੇ ਦਿਖਾਉਣੇ ਆ ਜਾਓ ਤੇ ਸ਼ੇਅਰ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਭੈਣਾਂ ਤੱਕ ਜ਼ਰੂਰ ਪਹੁੰਚਾ ਦਿਓ। ਦਿਖਾਓ ਬਾਈ ਕਿੱਥੋਂ ਸ਼ੁਰੂ ਹੋਏ ਨੇ ਕੱਪੜੇ।
ਭਾਜੀ ਅੱਜ ਧਮਾਕੇ ਕਰਨ ਲੱਗੇ ਆ ਭੈਣਾਂ ਭਰਾਵਾਂ ਵਾਸਤੇ, ਜੋ ਆਈਟਮਾਂ ਦੇਣ ਲੱਗਾ ਨਾ ਤੁਹਾਡਾ ਮਨ ਖੁਸ਼ ਹੋ ਜਾਏਗਾ ਜੀ।
ਹੂੰ
ਲੋ ਜੀ, ਇਹ ਦੇਖੋ ਗਲੇ ਦੀ ਕਢਾਈਆਂ ਵਾਲੇ ਸੂਟ ਜਿਹੜੇ ਬਾਜ਼ਾਰ ਵਿਕਦੇ ਨੇ ਪੰਜ ਪੰਜ ਸੌ, ਛੇ ਛੇ ਸੌ ਰੁਪਏ, ਆਪਾਂ ਚੁੰਨੀ ਕਢਾਈ ਵਾਲਾ ਸੂਟ ਦੇ ਦੇਣਾ ਭਾਜੀ ਸਿੱਧਾ ਫੈਕਟਰੀ ਦਾ ਡਾਇਰੈਕਟ ਰੇਟ ਪੰਜਾਹ ਡਿਜ਼ਾਈਨ ਦੇ ਦੂੰਗਾ, ਇਹ 'ਚ ਕੁਆਂਟੀਟੀ ਜਿੰਨੀ ਮਰਜ਼ੀ ਚੱਕੋ ਸਿਰ ਭਾਜੀ ਦੋ ਸੌ ਰੁਪਏ ਦਾ।
ਆਪਾਂ ਦਿਓਗੇ ਕਿੰਨੇ ਦਾ? ਸਿਰਫ ਦੋ ਸੌ ਰੁਪਏ ਦਾ ਸੂਟ ਬਾਈ, ਨਾਲ ਹੀ ਚੁੰਨੀ।
ਇਹ ਸਾਰੇ ਸੈਂਪਲਿੰਗ ਪਈ ਇਹਦੇ ਨਾਲ ਤਾਂ ਤੁਹਾਨੂੰ ਪੰਜ ਪੰਜ ਸੌ, ਸੌ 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 ਜਿੰਨਾ ਮਾਲ ਚਾਹੀਦਾ ਚੱਕੋ। ਇਹ ਦੇਖੋ ਦੋ ਸੌ ਰੁਪਏ ਦਾ ਸੂਟ ਦੇਵਾਂਗੇ ਜੀ ਚੁੰਨੀ ਨਾਲ।
ਦੋ ਸੌ ਰੁਪਏ ਦੀ ਇਕੱਲੀ ਚੁੰਨੀ ਨਹੀਂ ਮਿਲਦੀ ਬਾਈ, ਸਾਰੇ ਦੋ ਸੌ ਵਾਲੇ ਨੇ,
ਇਹ ਦੇਖੋ ਜੀ ਕਰੇਬ ਦਾ ਸੂਟ ਸਾਢੇ ਚਾਰ ਸੌ ਦਾ ਵਿਕਦਾ ਜੀ, ਆਪਾਂ ਤੁਹਾਨੂੰ ਇਹਦਾ ਰੇਟ ਦੇ ਦੇਣਾ ਸਿਰਫ ਦੋ ਸੌ ਰੁਪਏ।
ਸਿਰਫ ਦੋ ਸੌ ਰੁਪਏ ਬਾਈ। ਆ ਜਾਓ।
ਇਹ ਇੱਕ ਇੱਕ ਸੈਂਪਲ ਦਿਖਾ ਰਿਹਾ ਭਾਜੀ, ਇਹਦੇ ਨਾਲ ਤੇ ਬੰਡਲ ਜਿੰਨੇ ਚਾਹੀਦੇ ਤੁਹਾਨੂੰ ਮਿਲਣਗੇ। ਦੇਖੋ ਜੀ ਆਲ ਓਵਰ
ਇੱਕ ਮੇਨ ਗੱਲ ਹੋਰ ਬਾਈ, ਇਹ ਇੱਕ ਸੂਟ ਹੀ ਲੈਣਾ ਪਊ ਜਾਂ ਖਾਸੇ ਲੈਣੇ ਪੈਣਗੇ?
ਬੰਡਲ ਆਣਗੇ ਭਾਈ ਚਾਰ ਚਾਰ ਦੇ, ਜਾਂ ਜਿਨ੍ਹਾਂ ਨੇ ਮੇਰੇ ਭੈਣ ਭਰਾ ਵੇਚਣ ਵਾਸਤੇ ਕੰਮ ਸ਼ੁਰੂ ਕਰਨਾ ਹੈ, ਜਾਂ ਜਿਨ੍ਹਾਂ ਨੇ ਵਿਆਹ ਸ਼ਾਦੀਆਂ ਵਾਸਤੇ ਲੈਣਾ ਹੈ, ਦਾਜਵਾਰੀ ਵਾਸਤੇ ਲੈਣਾ ਹੈ, ਅੱਧੋ ਅੱਧ ਦਾ ਫਾਇਦਾ ਹੋਣਾ ਭਾਜੀ, ਫੈਕਟਰੀਆਂ ਵਾਲੇ ਰੇਟ ਲੱਗਣੇ ਉਹਨਾਂ ਨੂੰ।
ਇਸ ਚਾਰ ਦਾ ਬੰਡਲ। ਅੱਛਾ ਇਕੱਠੇ, ਹਾਂਜੀ ਹਾਂਜੀ। ਆਹ ਕਢਾਈ ਮਸ਼ੀਨੀ ਹੈਗੀ।
ਜਿਵੇਂ ਅੱਗੇ ਤਿਉਹਾਰ ਆ ਰਹੇ, ਮਸ਼ੀਨੀ ਧਾਗੇ ਦਾ ਕੰਮ ਹੈ, ਕੋਈ ਡੰਮੀ ਤੇ ਲਾ ਕੇ ਵੇਚਦਾ ਅੱਠ ਸੌ, ਕੋਈ ਨੌ ਸੌ, ਅਸੀਂ ਸਾਰੇ ਓਲੇ ਚੱਕ ਦਾਂਗੇ।
ਹੂੰ
ਸਿਰਫ ਰੇਟ ਮਿਲਣਾ ਦੋ ਸੌ ਤੇ ਪਚਾਨਵੇਂ ਰੁਪਏ ਦਾ ਜੀ।
ਫਿਰ ਦੁਕਾਨਾਂ ਨਾਲ ਇਕੱਠੇ ਹੋ ਕੇ ਇਹਨੂੰ ਵੀ ਸਾਡਾ ਕੰਮ ਗਾਲੀ ਜਾਂਦੇ ਹੋ।
ਭਾਜੀ ਜਿੰਨਾ ਮਰਜ਼ੀ ਮਾਲ ਚੱਕੋ, ਜੋ ਰੇਟ ਕਹਿ ਤਾ ਉਹੀ ਰੇਟ 'ਚ ਕੱਪੜਾ ਮਿਲਣਾ ਹੈ।
ਆਹ ਵੇਖੋ ਇਹ ਕਿੰਨੇ ਵਾਲਾ ਗਾ?
ਸੱਚ ਦਾ ਸੌਦਾ, ਇਮਾਨਦਾਰੀ, ਸੱਚ ਦਾ ਆਨੰਦ ਸਿਲਕ ਸਟੋਰ ਲੁਧਿਆਣੇ ਤੇ ਜੀ।
ਆਹ ਬਾਈ ਦੇਖੋ ਚੁੰਨੀ ਘੱਟੋ ਘੱਟ ਸੱਤ ਅੱਠ ਸੌ ਦੀ ਕੱਲੀ ਆ,
ਦੋ ਸੌ ਪਚਾਨਵੇਂ ਦਾ ਸੂਟ ਦੇਵਾਂਗੇ ਤੇ ਮਾਲ ਜਿੰਨਾ ਕਹੋਗੇ ਓਨਾ ਮਿਲੇਗਾ।
ਪੂਰਾ ਦੋ ਸੌ ਪਚਾਨਵੇਂ ਦਾ ਸੂਟ,
ਇਹ ਦੇਖੋ ਜੀ ਰੋਮਨ ਸਿਲਕ ਦਾ ਸੂਟ ਸਾਢੇ ਅੱਠ ਅੱਠ ਸੌ, ਨੌ ਨੌ ਸੌ ਵੇਚਦੇ ਨੇ, ਤੁਹਾਡੇ ਹੋਸ਼ ਉੱਡ ਜਾਣਗੇ।
ਕਲਰ ਬੜਾ ਪਿਆਰਾ।
ਇਹਦੇ ਨਾਲ ਤਾਂ ਜਿੰਨਾ ਮਾਲ ਚਾਹੀਦਾ ਤੁਹਾਨੂੰ ਮਿਲੇਗਾ ਜੀ। ਦੁਪੱਟੇ ਆਣਗੇ ਨਾਲ ਹੈਵੀ, ਸਾਰਾ ਹੈਵੀ ਦੁਪੱਟਾ ਪੂਰਾ ਰੋਮਨ ਸਿਲਕ ਦੇ ਉੱਤੇ ਅੱਠ ਅੱਠ ਸੌ ਦੇ ਵਿਕਦੇ ਨੇ, ਆਪਾਂ ਤੁਹਾਨੂੰ ਇਹਦਾ ਰੇਟ ਮਿਲਣਾ ਸਿਰਫ ਤਿੰਨ ਸੌ ਤੇ ਪੰਜਾਹ ਰੁਪਏ ਦਾ ਸੂਟ।
ਹੂੰ ਸਾਢੇ ਤਿੰਨ ਸੌ ਦਾ
ਲੋ ਜੀ ਸਰਦੀਆਂ ਵਾਲੇ ਸੂਟ ਵੀ ਦੇਖਿਓ, ਜਿਵੇਂ ਵਿਆਹ ਸ਼ਾਦੀਆਂ ਤਿਉਹਾਰ ਸੀਜ਼ਨ ਤੇ ਕਰਨ ਤੁਹਾਨੂੰ ਸਰਦੀਆਂ ਵਾਲੇ ਸਾਰੇ ਸੂਟ ਮਿਲਨੇ ਆ। ਦੇਖੋ ਪਸ਼ਮੀ ਪਸ਼ਮੀਨਾ ਲੈਣ ਦੇ ਨਾਲੇ ਸਾਰੇ ਜੀ ਦਾਜਵਰੀਆਂ ਵਾਸਤੇ ਇੱਕ ਇੱਕ ਸੈਂਪਲ ਦਿਖਾ ਰਹੇ ਆ, ਹਜ਼ਾਰਾਂ ਹਜ਼ਾਰਾਂ ਸੂਟ ਕੁਆਂਟੀਟੀ ਪਈ ਸਾਡੇ ਕੋਲੋਂ ਗੋਡਾਊਨ।
ਲੈਣ ਦੇਣ ਵਾਲੇ। ਕਿੰਨੇ ਦਾ ਇਹ?
ਇਹ ਸਾਢੇ ਛੇ ਛੇ ਸੌ ਦਾ ਵਿਕਦਾ, ਪੰਜ ਪੰਜ ਸੌ ਦਾ ਵਿਕਦਾ, ਆਪਾਂ ਦੇ ਦੇਣਾ ਇਹਦਾ ਰੇਟ ਸਿਰਫ ਢਾਈ ਸੌ ਰੁਪਏ ਸ਼ਾਲ ਸੂਟ ਪਿਓਰ ਪਸ਼ਮੀਨੇ ਤੇ ਭਾਜੀ।
ਢਾਈ ਸੌ ਰੁਪਏ ਦਾ ਬਾਈ, ਚੁੰਨੀ ਵੀ ਨਾਲ ਵੇਖੋ।
ਡਿਜ਼ਾਈਨ ਦੇਖੋ ਕਿੰਨੇ ਇਹਦੇ ਚ, ਕਿੰਨੇ ਡਿਜ਼ਾਈਨ ਹੈ ਅਣਗਿਣਤ, ਦੇਖੋ ਕੁਆਂਟੀਟੀ ਦੇਖੋ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਸੂਟ। ਲੋ ਵੈਲਵਟ ਦੇ ਸੂਟ ਦੇਖੋ, ਇਹ ਦੇਖੋ ਜੀ ਵੈਲਵਟ ਦੇ ਸੂਟ, ਮੈਚਿੰਗ ਸੂਟ ਦੇਖੋ, ਬਾਜ਼ਾਰ ਵਿਕਦਾ ਅੱਠ ਸੌ ਰੁਪਏ, ਨੌ ਸੌ ਰੁਪਏ, ਪੰਜ ਸੌ ਰੁਪਏ, ਤੁਹਾਨੂੰ ਦੇ ਦੇਣਾ ਸੀ ਢਾਈ ਸੌ ਰੁਪਏ ਦਾ ਵੈਲਵਟ ਮੈਚਿੰਗ ਦੇ ਨਾਲ ਸੂਟ।
ਐਵੇਂ ਲਟਾ ਹੋਈ ਹੈ ਨਾ ਵੀ ਬਾਹਲੀ ਵੱਡੇ ਦੁਕਾਨਾਂ ਦਾ। ਦੇਖੋ ਆਪਾਂ,
ਕੋਈ ਲੱਗੀ ਲਾਈ ਵੇਚੀ ਜਾਂਦਾ, ਵੀਹ ਡਿਜ਼ਾਈਨ ਦੇ ਦਾਂਗਾ ਤੇ ਵੀਹ ਡਿਜ਼ਾਈਨ ਪਾਰਸਲ ਜਿੰਨੇ ਕਹੋਗੇ ਮਿਲਣਗੇ।
ਵਾਹ ਕਿਆ ਬਾਤ ਆ। ਅੱਛਾ ਬਸ ਉਹ ਗੱਲ ਵਿਚਾਲੇ ਆ, ਜੇ ਕਿਸੇ ਨੇ ਘਰੇ ਬੈਠੇ ਨੇ ਮੰਗਵਾਉਣੇ ਇਕੱਠੇ ਭੇਜ ਦੋਗੇ?
ਸਾਰੇ ਸੈਂਪਲ ਪਏ ਆ ਭਾਜੀ, ਇਕੱਠੇ ਭੇਜ ਦਾਂਗੇ ਆਨਲਾਈਨ, ਜਿਹੜੇ ਮੇਰੇ ਭੈਣ ਭਰਾ ਬਾਹਰ ਬੈਠੇ ਨੇ ਜਾਂ ਉਹਨਾਂ ਨੇ ਇੱਥੇ ਮੰਗਾਉਣਾ, ਜਿੰਨਾ ਮਾਲ ਕਹੋਗੇ ਭੇਜ ਦਾਂਗੇ ਸਾਰਾ, ਆਪਾਂ ਨੂੰ ਸੀ ਆਪਾਂ ਭੇਜ ਦਾਂਗੇ ਤੁਹਾਨੂੰ ਮਾਲ।
ਸਕਰੀਨ ਤੇ ਨੰਬਰ ਚੱਲਦਾ ਬਈ, ਇਹ ਨੰਬਰ ਤੇ ਕੰਟੈਕਟ ਕਰ ਲਿਓ।
ਸਕਰੀਨਸ਼ਾਟ ਭੇਜ ਦਿਓ, ਹਾਂ ਫੋਨ ਕਰ ਦਿਓ ਸਾਨੂੰ, ਜਿੰਨਾ ਮਰਜ਼ੀ ਮਾਲ ਭੇਜ ਦਾਂਗੇ।
ਆ ਜਾਓ, ਹੋਰ ਦਿਖਾਓ ਬਈ ਕਿਹੜੇ ਨੇ।
ਇਸ ਤੋਂ ਇਲਾਵਾ ਦੇਖੋ ਸਾਡਾ ਬੇਸ ਇਹ ਫਰੰਟ ਤੇ ਦੇਖੋ ਕਿੰਨਾ ਮਾਲ, ਕਿੰਨੀ ਵੈਰਾਈਟੀ ਪਈ ਹੈ, ਸਾਰੇ ਅੱਧੇ ਰੇਟ ਕੀਤੇ ਹੋਏ ਜੀ, ਸੇਲਾਂ ਲਾਈਆਂ ਹੋਈਆਂ ਭਾਰੀ।
ਹਾਂ ਫਿਰ ਉੱਪਰ ਆ ਗਿਆ।
ਇਹ ਵਾਲੇ ਸਤੰਬਰ ਵਿੱਚ ਭਾਰੀਆਂ ਸੇਲਾਂ ਲੱਗੀਆਂ ਹੋਈਆਂ ਅਕਤੂਬਰ ਦੇ ਵਿੱਚ।
ਬਾਈ ਉਹਨਾਂ ਦੀ ਫੈਕਟਰੀ ਆਉਂਦੀ ਆ, ਤਾਂ ਕਰਕੇ ਇੰਨਾ ਘੱਟ ਰੇਟ ਦੇ ਰਹੇ ਨੇ।
ਇਹ ਦੇਖੋ, ਇਹ ਮਹੀਨੇ ਪੂਰੀ ਸੇਲ ਲੱਗੀ ਅਕਤੂਬਰ ਦੇ ਵਿੱਚ ਭਾਜੀ।
ਇਹ ਨਾ ਸੋਚ ਲਓ ਵੀ ਕਿਤੇ ਨਕਲੀ ਮਾਲ ਹੈਗਾ ਆਪਦੀ ਫੈਕਟਰੀ ਕਰਕੇ।
ਭਾਜੀ ਸਾਰੇ ਸੱਚ ਦੇ ਆਈਟਮਾਂ, ਪਿਓਰ ਆਈਟਮਾਂ ਦੇਖੋ। ਇੱਕ ਤੁਹਾਨੂੰ ਭਾਜੀ ਸਾਰੀ ਵੀਡੀਓ 'ਚ ਦਿਖਾ ਨਹੀਂ ਸਕਦਾ, ਇੱਕ ਸੈਂਪਲਿੰਗ ਦਿਖਾ ਰਿਹਾ।
ਆ ਵਿਆਹਾਂ ਸ਼ਾਦੀਆਂ 'ਚ ਪਾਉਣ ਵਾਲਾ।
ਇਹ ਸਾਰੇ ਭਾਜੀ ਸੈਂਪਲ ਪਏ ਨੇ ਇੱਕ ਇੱਕ ਨਾਲ ਦੇ।
ਹੂੰ,
ਇਹਦੇ ਨਾਲ ਦੇ ਕੁਆਂਟੀਟੀ ਜਿੰਨੀ ਕਹੋਗੇ ਮਿਲ ਜੇਗੀ ਤੁਹਾਨੂੰ। ਜੰਮੂ, ਹਿਮਾਚਲ, ਹਰਿਆਣਾ, ਰਾਜਸਥਾਨ, ਹਰ ਤਰ੍ਹਾਂ ਦੀ ਜਾਨ ਦੀ ਆਈਟਮਾਂ ਨੇ।
ਇਹ ਹੈਂਡ ਵਰਕ ਹੈਗਾ।
ਹੈਂਡ ਵਰਕ ਭਾਜੀ, ਪੰਦਰਾਂ ਪੰਦਰਾਂ ਸੌ ਦਾ ਸੂਟ ਵਿਕਦਾ ਇਹ ਵਾਲਾ।
ਹੂੰ,
ਤੁਹਾਨੂੰ ਰੇਟ ਮਿਲਣਾ ਕੋਈ ਇਹਦਾ ਪੰਦਰਾਂ ਸੌ ਨਹੀਂ, ਸਿਰਫ ਸਾਢੇ ਛੇ ਸੌ ਰੁਪਏ।
ਆ ਚੱਕੋ ਬਈ ਸਾਢੇ ਛੇ ਸੌ ਦਾ ਹੈਂਡ ਵਰਕ,
ਪਿਓਰ ਨੈਚੁਰਲ ਕਰੇਪ ਲੱਗੀ ਭਾਜੀ, ਜਿਹੜਾ ਪੰਦਰਾਂ ਪੰਦਰਾਂ ਤੋਂ ਡੰਮੀਆਂ ਤੇ ਲਾ ਕੇ ਵੇਚਦੇ ਨੇ। ਲੋ ਜੀ, ਜਾਮ ਕੋਟਨ ਦਾ ਸੂਟ, ਜਿਵੇਂ ਵਿਆਹ ਸ਼ਾਦੀਆਂ ਵਾਸਤੇ ਲੈਣੇ ਆ ਤੁਸੀਂ ਕੱਪੜੇ ਭਾਜੀ, ਗਰੰਟੀ ਨਾਲ ਲੱਖ ਦਾ ਕੱਪੜਾ ਇੱਥੇ ਬਣੂਗਾ ਸਿਰਫ ਪੰਜਾਹ ਹਜ਼ਾਰ ਰੁਪਏ ਦਾ।
ਪੰਦਰਾਂ ਸੌ ਦਾ ਕਢਾਈ ਦੀ ਲੈ ਲੈਂਦੇ ਆ। ਹਾਂ,
ਸਿੱਧਾ ਫੈਕਟਰੀਆਂ ਵਾਲੇ ਰੇਟ ਲਾਉਂਗਾ, ਪਿਓਰ ਓਰੀਜਨਲ ਆਈਟਮਾਂ।
ਚੱਕੋ ਬਾਈ, ਜਿਹੜਾ ਲੱਖ ਰੁਪਏ ਦਾ ਕੱਪੜਾ ਇੱਥੋਂ ਪੰਜਾਹ ਹਜ਼ਾਰ ਦਾ ਲੈ ਜਾਓ। ਆ ਦੇਖੋ।
ਸੱਚੀਦਾਨੰਦ ਸਿਲਕ ਸਟੋਰ ਲੁਧਿਆਣਾ ਤੇ ਸ਼ੇਅਰ ਕਰਨਾ ਭਾਜੀ। ਇੱਕ ਹੋਰ ਗੱਲ, ਜਿਹੜੇ ਮੇਰੇ ਭੈਣ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ, ਸ਼ੇਅਰ ਟੂ ਗਰੁੱਪ ਕਰਨਗੇ, ਪਹਿਲੇ ਦਸ ਲੱਕੀ ਮੈਂਬਰਾਂ ਨੂੰ ਇਹ ਵਾਲਾ ਸੂਟ ਘਰ ਤੱਕ ਫ੍ਰੀ ਤੱਕ ਜਾਊਗਾ ਜੀ, ਭਾਵੇਂ ਮਾਲ ਖਰੀਦਣ ਨਾ ਖਰੀਦਣ।
ਹੂੰ ਹੂੰ ਫ੍ਰੀ।
ਜਿਹੜਾ ਹੁਣ ਵੀ ਵੀਡੀਓ ਦੇਖ ਕੇ ਸ਼ੇਅਰ ਕਰ ਰਿਹਾ, ਉਹਨਾਂ ਨੂੰ ਘਰ ਤੱਕ ਫ੍ਰੀ ਦੇਵਾਂਗਾ ਜੀ ਇਹ ਵਾਲਾ ਸੂਟ।
ਅੱਛਾ, ਆ ਚੱਕੋ ਬਈ, ਘਰ ਤੱਕ ਫ੍ਰੀ
ਪੰਦਰਾਂ ਪੰਦਰਾਂ ਵਾਲਾ ਸੂਟ ਜਿੰਨੇ ਦਾ ਵੀ ਹੈਗਾ ਤੁਹਾਨੂੰ ਫ੍ਰੀ ਜਾਏਗਾ। ਦੇਖੋ ਜੀ, ਜੋੜ ਜੋੜ ਦੇ ਵਿਆਹ ਸ਼ਾਦੀਆਂ ਦੇ ਸੂਟ, ਕੋਈ ਪੰਦਰਾਂ ਪੰਦਰਾਂ ਸੌ ਲੈ ਕੇ ਜਾਣ ਦੀ ਲੋੜ ਨਹੀਂ ਜੀ।
ਹਨਾ। ਹੂੰ,
ਸਿਰਫ ਹੈਂਡ ਵਰਕ ਦੇ ਸੂਟ ਨਾਲ ਦੁਪੱਟਾ ਵੀ ਸਾਰਾ ਹੈਵੀ, ਚਾਰ ਚਾਰ ਕਲਰ ਆਣਗੇ ਇਹਦੇ 'ਚ, ਜਿੰਨੇ ਮਰਜ਼ੀ ਕੁਆਂਟੀਟੀ ਚੱਕੋ ਇਹਦੀ।
ਕਿੰਨੇ ਦਾ?
ਇਹ ਸਿਰਫ ਇਹਦਾ ਰੇਟ ਮਿਲਣਾ ਤੁਹਾਨੂੰ ਸਾਢੇ ਚਾਰ ਸੌ ਰੁਪਏ।
ਸਾਢੇ ਚਾਰ ਸੌ ਰੁਪਏ ਬਈ। ਦੇਖੋ, ਕਾਪੀ ਲਾ ਦਓ ਦੇਖਣ ਨੂੰ।
ਇਹ ਦੇਖੋ ਜੀ, ਸ਼ਿਮਰ ਦਾ ਸੂਟ, ਕੋਈ ਲੋਕੀ ਵੇਚਦੇ ਨੇ ਪੱਚੀ ਸੌ, ਕੋਈ ਵੇਚਦਾ ਤਿੰਨ ਹਜ਼ਾਰ, ਕੋਈ ਵੇਚਦਾ ਦੋ ਹਜ਼ਾਰ।
ਹੂੰ,
ਆਪਾਂ ਤੁਹਾਨੂੰ ਦੇ ਦੇਣਾ ਭਾਜੀ ਰੇਟ, ਹੋਸ਼ ਉੱਡ ਜਾਣਗੇ ਭਾਜੀ। ਕੁਆਂਟੀਟੀਆਂ ਦੇਖੋ ਕਿੰਨੀਆਂ, ਬੰਡਲ ਦੇ ਬੰਡਲ ਪਏ ਨੇ, ਦੇਖੋ ਕਿੰਨੇ ਬੰਡਲ ਭਾਜੀ, ਸਿਰਫ ਪੰਜ ਸੌ ਤੇ ਪੰਜਾਹ ਰੁਪਏ ਦੀ ਰੇਂਜ 'ਚ।
ਕਿੰਨੇ ਦਾ? ਦੋ ਹਜ਼ਾਰ ਤਾਂ ਨਹੀਂ ਮੰਗਦਾ ਇਹਦਾ। ਚੱਕ ਬਈ ਸਾਢੇ ਪੰਜ ਸੌ ਦਾ, ਜਿਹਨੂੰ ਪਿੰਡਾਂ ਦੇ ਕਹਿੰਦੇ ਸਾਢੇ ਪੰਜ ਸੌ।
ਪੂਰਾ ਹੈਵੀ ਦੁਪੱਟਾ ਪੰਜ ਸੌ ਪੰਜਾਹ ਰੁਪਏ ਦੇ ਭਾਜੀ, ਨਾਲੇ ਕਿੰਨੇ ਮਰਜ਼ੀ ਪਾਰਸਲ ਚੱਕੋ ਇਹਦੇ ਨਾਲ ਦੇ।
ਹੂੰ,
ਲੋ ਜੀ, ਪਾਰਟੀ ਵੇਅਰ ਸੂਟ ਜ਼ੂਮ ਕਰਕੇ ਦਿਖਾ ਦਿਓ ਮੇਰੇ ਭੈਣ ਭਰਾ ਨੇ। ਪਿਓਰ ਸ਼ਿਮਰ ਦੇ ਸੂਟ ਨੇ ਭਾਜੀ, ਪੂਰਾ ਚਮਚਮ ਕਰਦੇ ਹੈਂਡ ਵਰਕ ਵਾਲੇ ਸੂਟ ਭਾਜੀ, ਜਿਹੜੇ ਪੰਜ ਪੰਜ ਸੌ ਮੀਟਰ ਦੇ ਕੱਪੜੇ ਹੀ ਲੱਗੇ ਨੇ, ਖੁਦ ਫੈਕਟਰੀਆਂ ਤਿਆਰ ਹੁੰਦੇ ਭਾਜੀ।
ਕਿੰਨੇ ਦਾ ਇਹ? ਇਹ ਵੀ ਸਾਢੇ ਪੰਜ ਸੌ ਦਾ।
ਦੁਪੱਟੇ ਵੀ ਸੈਨੋ ਭਾਜੀ, ਇਹ ਤਿੰਨ ਤਿੰਨ ਹਜ਼ਾਰ ਦੇ ਵਿਕਦੇ ਆ, ਸਾਢੇ ਪੰਜ ਸੌ ਚੱਕੋ।
ਤੁਸੀਂ ਕਿੰਨੇ ਦਾ ਦਿਓਗੇ? ਚੱਕੋ ਬਾਈ, ਆ ਵੀ ਸਾਢੇ ਪੰਜ ਸੌ ਦਾ, ਪਰ ਲੈਣੇ ਚਾਰ ਇਕੱਠੇ ਪੈਣਗੇ।
ਕਹਿ ਤਾ ਜੇ ਤੁਸੀਂ ਕਹਿ ਤਾ ਤੇ ਚੱਕੋ ਫਿਰ। ਇਹ ਦੇਖੋ ਭਾਜੀ, ਦੇਖਦੇ ਤੁਸੀਂ ਡੰਮੀਆਂ ਤੇ ਲਾ ਕੇ ਤਿੰਨ ਤਿੰਨ ਹਜ਼ਾਰ ਦੇ ਵੇਚਦੇ ਨੇ ਬਾਜ਼ਾਰ 'ਚ। ਇਹ ਜਿੰਮੀ ਚੂੜ ਦਾ ਕੱਪੜਾ, ਜਿੰਮੀ ਚੂੜ ਦਾ ਸੂਟ ਹੈ ਭਾਜੀ, ਨਾਲ ਚੁੜੀਆਂ ਆਣਗੀਆਂ ਭਾਰੀਆਂ, ਕੋਈ ਪੰਦਰਾਂ ਸੌ ਦੋ ਹਜ਼ਾਰ ਨਹੀਂ, ਛੇ ਸੌ ਪਚਾਨਵੇਂ ਰੁਪਏ 'ਚ ਭਾਜੀ ਜਿੰਮੀ ਚੂੜ ਦੇ।
ਮੈਂ ਲਿਆ ਕੇ ਦਿੱਤਾ ਸੀ। ਹੂੰ, ਆ ਚੱਕੋ ਬਈ ਜਿੰਮੀ ਝੂਟ।
ਵੀਹ ਵੀਹ ਡਿਜ਼ਾਈਨ ਦੇ ਦਾਂਗਾ, ਵੀਹ ਵੀਹ ਡਿਜ਼ਾਈਨ ਭਾਜੀ। ਜਿੰਮੀ ਚੂੜ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਕੱਪੜਾ ਬਰਬਰੀ ਸਿਲਕ ਦੇ ਉੱਤੇ ਭਾਜੀ, ਮੈਂ ਕਹਿੰਦਾ ਨਜ਼ਾਰੇ ਭਾਜੀ।
ਆ ਜਾਓ।
ਫਾਇਦਾ ਨਾ ਨਾ ਹੋਇਆ ਅੱਧੋ ਅੱਧ ਦਾ ਮਾਲ ਵੇਚਣ ਦਾ ਮਜ਼ਾ ਕੀ ਫਿਰ। ਜਿਹੜੇ ਮੇਰੇ ਭੈਣੇ ਕੰਮ ਵੀ ਸ਼ੁਰੂ ਕਰਨਾ ਜਾਂ ਜਿਹੜੇ ਕਰਦੇ ਪਏ ਆ, ਧਿਆਨ ਨਾਲ ਦੇਖ ਲਿਓ, ਸ਼ੇਅਰ ਕਰ ਦਿਓ ਵੀਡੀਓ ਨੂੰ, ਬਹੁਤ ਫਾਇਦੇ ਕਰਾਵਾਂਗਾ, ਨਜ਼ਾਰੇ ਆ ਜਾਣਗੇ। ਵਿਆਹ ਸ਼ਾਦੀਆਂ ਕੇ ਬਹੁਤ ਨੇ, ਕੰਮ ਸ਼ੁਰੂ ਕਰ ਲਓ ਭਾਜੀ। ਰੋਜ਼ ਦਸ ਵੀਹ ਵੀਹ ਹਜ਼ਾਰ ਪੱਚੀ ਹਜ਼ਾਰ ਤੋਂ ਪੰਦਰਾਂ ਹਜ਼ਾਰ ਤੋਂ ਕੰਮ ਸ਼ੁਰੂ ਕਰ ਲਓ ਰੋਜ਼ ਭਾਜੀ।
ਹੂੰ,
ਰੋਜ਼ ਦਿਨ ਦਾ ਤਿੰਨ ਤਿੰਨ ਚਾਰ ਚਾਰ ਹਜ਼ਾਰ ਕਮਾਓਗੇ, ਮਹੀਨੇ ਦਾ ਸੱਤਰ ਅੱਸੀ ਹਜ਼ਾਰ ਬਣਾਓਗੇ ਬਣਾਓਗੇ ਭਾਜੀ।
ਬਣੂਗਾ ਬਿਲਕੁਲ।
ਸੋਚਣਾ ਨਹੀਂ ਕੰਮ ਨੂੰ ਭਾਜੀ।
ਆਹੋ, ਆਹ ਜਿਹੜਾ ਸੂਟ ਕਿੰਨੇ ਦਾ ਇਹ?
ਭਾਜੀ ਇਹ ਤਿੰਨ ਤਿੰਨ ਹਜ਼ਾਰ ਦੋ ਦੋ ਹਜ਼ਾਰ ਦੇ ਵਿਕਦੇ ਨੇ, ਪੱਚੀ ਪੱਚੀ ਸੌ ਦੇ।
ਤੁਸੀਂ ਕਿੰਨੇ ਦਾ?
ਤੁਹਾਨੂੰ ਇਹਦਾ ਰੇਟ ਬਹੁਤ ਹੀ ਪੜਦੇ ਦਰ ਦੇ ਦੇਣਾ, ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਦਾ ਸੂਟ ਜੀ।
ਕਿੰਨੇ ਦਾ? ਅੱਠ ਸੌ ਪਚਾਨਵੇਂ ਦਾ ਲਿਜਾ ਕੇ ਬਈ ਚਾਹੇ ਦੋ ਹਜ਼ਾਰ ਦਾ ਵੇਚ ਲਿਓ।
ਪਿਓਰ ਬਰਬਰੀ ਸਿਲਕ ਦੇ ਉੱਤੇ ਆ, ਸ਼ਿਮਰ ਸਿਲਕ ਭਾਜੀ। ਇਹ ਦੇਖੋ ਵੀ ਸ਼ੇਪ ਦੇ ਡਿਜ਼ਾਈਨ।
ਹੂੰ,
ਮੈਂ ਭਾਜੀ ਇੱਕ ਵੀਡੀਓ ਤੇ ਦਿਖਾ ਨਹੀਂ ਸਕਦਾ ਤੁਹਾਨੂੰ ਸਾਰੀ ਆਈਟਮਾਂ, ਉੱਥੇ ਵਿਜ਼ਿਟ ਕਰਨਾ ਪਏਗਾ ਸ਼ੋਪ ਤੇ। ਭਾਰੀਆਂ ਆਫਰਾਂ ਲੱਗੀਆਂ ਹੋਈਆਂ ਅਕਤੂਬਰ ਦੇ ਮਹੀਨੇ ਦੀਆਂ।
ਅੱਛਾ, ਆਹ ਸੂਟ ਆ ਗਿਆ, ਦੇਖੋ ਬਈ, ਆਹ ਆ ਗਿਆ। ਕਿੰਨੇ ਦਾ ਇਹ?
ਵੀ ਸ਼ੇਪ ਦੇ ਸੂਟ ਜਿਹੜੇ ਭਾਜੀ ਪੰਦਰਾਂ ਪਚਾਨਵੇਂ ਸੋਲਾਂ ਪਚਾਨਵੇਂ ਵਿਕਦੇ ਨੇ।
ਤੁਸੀਂ
ਨਾਲ ਆਊਗਾ ਦੁਪੱਟਾ ਚਨੌਨ ਦਾ ਜੀ, ਪਿਓਰ ਕਰੇਪ ਪ੍ਰਿੰਟ ਦੇ ਉੱਤੇ ਹੈ ਜੀ ਕਪੜਾ, ਤੁਹਾਨੂੰ ਸਿਰਫ ਮਿਲਣਾ ਚਾਰ ਸੌ ਪਚਾਨਵੇਂ ਰੁਪਏ।
ਆ ਗਿਆ। ਕਿੰਨੇ ਦਾ ਇਹ? ਸਿਰਫ ਚਾਰ ਸੌ ਤੇ ਪਚਾਨਵੇਂ ਰੁਪਏ। ਆ ਜਾਓ ਉੱਪਰ ਵੀ ਹੁਣ ਕਲਰ ਵਾਧੂ ਨੇ।
ਇਹ ਦੇਖੋ ਜੀ ਬੋਟਮ ਵਰਕ ਦੇ ਸੂਟ, ਮੈਂ ਕਹਿੰਦਾ ਕਿੰਨੀਆਂ ਚੀਜ਼ਾਂ ਤੁਹਾਨੂੰ ਦਿਖਾ ਦਾਂਗਾ। ਡਿਜੀਟਲ ਪ੍ਰਿੰਟ ਦੇ ਉੱਤੇ ਬਾਈ ਸੂਟ ਦਿਖਾਓ ਭੈਣਾਂ ਭਰਾਵਾਂ ਨੂੰ, ਡਿਜੀਟਲ ਪ੍ਰਿੰਟ ਦੇ ਸੂਟ, ਬੋਟਮ ਤੇ ਵਰਕ।
ਆਹ ਵੇਖ ਲਓ।
ਇਹ ਦੇਖੋ ਜੀ ਚਾਰ ਸੌ ਪੱਚੀ ਰੁਪਏ ਦੀ ਰੇਂਜ।
ਆ ਜਾਓ ਹੁਣ ਬਈ ਤੁਹਾਨੂੰ ਉੱਪਰ ਦਿਖਾਉਣੇ ਆ ਖਜ਼ਾਨਾ, ਵਿਆਹਾਂ ਸ਼ਾਦੀਆਂ ਵਾਲੇ ਸਪੈਸ਼ਲ ਸੂਟ।
ਲਓ ਖਜਾ ਵਿਆਹ ਸ਼ਾਦੀਆਂ ਦਾਜ ਵਰੀ ਕੰਮ ਸ਼ੁਰੂ ਕਰਨਾ ਭਾਜੀ, ਸੋਚਣ ਦੀ ਲੋੜ ਨਹੀਂ,
ਜਿਹਨੇ ਵੀ ਕੰਮ ਸ਼ੁਰੂ ਕਰਨਾ ਬਈ ਇੱਕ ਵਾਰ ਵੀਹ ਪੱਚੀ ਹਜ਼ਾਰ ਦਾ ਕੱਪੜਾ ਵਾਧੂ ਆ ਹਨਾ।
ਬਹੁਤ ਹੈ। ਬਾਕੀ ਆਪਣੇ ਬਜਟ ਦੇ ਹਿਸਾਬ ਨਾਲ ਤੁਸੀਂ ਜਿੰਨਾ ਮਰਜ਼ੀ ਖਰੀਦ ਸਕਦੇ ਹੋ। ਜੰਮੂ, ਹਿਮਾਚਲ, ਹਰਿਆਣਾ, ਰਾਜਸਥਾਨ, ਹਰ ਤਰ੍ਹਾਂ ਦਾ ਇੱਕੋ ਛੱਤ ਤੇ ਟੇਸਟ ਪਿਆ। ਤੁਸੀਂ ਪੈਂਟਾਂ ਸ਼ਰਟਾਂ ਲੈਣੀਆਂ ਭਾਜੀ, ਉਹ ਵੀ ਨੱਬੇ ਸੌ ਰੁਪਏ ਤੋਂ ਸ਼ੁਰੂ ਹੋ ਜਾਣਗੇ ਸਾਡੇ ਕੋਲ।
ਆਨਲਾਈਨ ਭੇਜ ਦੇਣਾ ਕੋਰੀਅਰ। ਕਿੰਨੇ ਦੀ ਇਹ?
ਜਿਹੜੀਆਂ ਢਾਈ ਢਾਈ ਸੌ ਵਿਕਦੀਆਂ, ਸੌ ਰੁਪਏ ਦੀ ਭਾਜੀ, ਜਿਹੜੇ ਬਾਜ਼ਾਰ 'ਚ ਢਾਈ ਢਾਈ ਸੌ ਵਿਕਦੀਆਂ।
ਹਾਂ, ਸੌ ਰੁਪਏ ਦੀ ਪੈਂਟ ਸ਼ਰਟ ਬਾਈ ਓਏ।
ਦਾਜ ਵਰੀਆਂ ਸੇ ਸਾਰੇ ਕੱਪੜੇ ਆ, ਦੋ ਵਧੀਆ ਕੰਪਨੀਆਂ ਦੇ ਵੀ ਪਿਆ ਮਾਲ, ਵਿਮਲ ਦਾ, ਡੋਨੀਅਰ ਦਾ, ਸਾਰੇ ਅੱਧੇ ਰੇਟ 'ਚ ਮਿਲਣੇ ਕੱਪੜੇ ਤੁਹਾਨੂੰ।
ਅੱਛਾ ਲੈ ਦਿਖਾ ਹੁਣ ਇਧਰ ਭੈਣਾਂ ਆਲੇ ਸੂਟ।
ਇਹ ਦੇਖੋ ਜੀ ਹੈਂਡ ਵਰਕ ਵਾਲੇ ਸੂਟ, ਇਹ ਤੁਹਾਨੂੰ ਬੰਡਲ ਚਾਹੀਦੇ ਆ, ਜਿੱਦਾਂ ਮਰਜ਼ੀ ਵੈਰਾਈਟੀ ਲੈ ਕੇ ਬਣਾ ਕੇ ਲੈ ਕੇ ਜਾਓ, ਹੋਲਸੇਲ ਦੇ ਰੇਟ ਮਿਲਣਗੇ ਤੁਹਾਨੂੰ।
ਕਿੰਨੇ ਦਾ ਇਹ?
ਇਹ ਭਾਈ ਪੰਦਰਾਂ ਪੰਦਰਾਂ ਸੌ, ਅਠਾਰਾਂ ਸੌ ਵਿਕਦੇ ਨੇ, ਤੁਹਾਨੂੰ ਇਹਦਾ ਰੇਟ ਮਿਲਣਾ ਸਿਰਫ ਪ੍ਰਿੰਟ ਦੇ ਉੱਤੇ ਔਰਗੈਂਜਾ ਦੇ ਸਾਢੇ ਛੇ ਸੌ।
ਆਪਾਂ ਸਾਢੇ ਛੇ ਸੌ ਰੁਪਏ ਦਾ ਬਈ ਆਹ ਸੂਟ ਆਹ ਬਈ।
ਇਹ ਭਾਜੀ ਪਿਓਰ ਫੈਂਸੀ ਸੂਟ ਹੈ ਜੀ, ਜਰਕਨ ਵਰਕ ਦੇ ਉੱਤੇ, ਦੇਖੋ ਪੂਰਾ ਹੈਂਡ ਵਰਕ ਦਾ ਕੰਮ ਆ ਭਾਈ, ਖੋਲ ਕੇ ਦਿਖਾਓ ਪੀਸ।
ਹਾਂ, ਆਹ ਵੇਖ ਲਓ ਬਈ ਕਿੰਨੇ।
ਇਹ ਦੇਖੋ, ਇਹ ਤਿੰਨ ਤਿੰਨ ਹਜ਼ਾਰ ਦੇ ਵਿਕਦੇ, ਪੈਂਤੀ ਪੈਂਤੀ ਸੌ ਦੇ, ਇਹ ਤੁਹਾਨੂੰ ਮਿਲਣਾ ਬਾਰਾਂ ਸੌ ਪਚਾਨਵੇਂ ਰੁਪਏ ਦਾ ਸੂਟ ਪਿਓਰ।
ਆਪਾਂ ਸਿਰਫ ਬਾਰਾਂ ਸੌ ਪਚਾਨਵੇਂ।
ਮੈਂ ਕਹਿੰਦਾ ਭਾਜੀ ਨਜ਼ਾਰੇ ਆ। ਦੇਖੋ ਜਾਮ ਕੋਟਨ ਦੇ ਸੂਟ ਹੈਂਡ ਵਰਕ ਦੇ ਨਾਲ, ਪਿਓਰ ਹੈਵੀ ਸੂਟ ਭਾਜੀ, ਚੰਚਨ ਕਰਦੇ ਸੂਟ ਹੈ। ਦੁਪੱਟਾ ਦੇਖੋ, ਦਾਜ ਵਰੀ ਉਸੇ ਚਾਰ ਚਾਰ ਹਜ਼ਾਰ ਦੇ ਵਿਕਦੇ ਨੇ, ਤੁਹਾਨੂੰ ਇਹਦਾ ਰੇਟ ਮਿਲਣਾ ਸਿਰਫ ਅੱਠ ਸੌ ਪਚਾਨਵੇਂ।
ਆਹ ਵੇਖੋ ਬਈ ਦੁਪੱਟਾ ਕਿੰਨਾ ਸੋਹਣਾ ਹੈਗਾ। ਆਹ ਦੇਖ ਲਓ ਦੁਪੱਟਾ
ਦੇਖੋ ਰੈੱਡ ਕਲਰ ਦੇ ਸੂਟ ਬਣਾਉਣੇ ਜੇ ਛੇ ਛੇ ਹਜ਼ਾਰ, ਪੰਜ ਪੰਜ ਹਜ਼ਾਰ ਦੇ ਵਿਕਦੇ ਨੇ, ਤੁਹਾਨੂੰ ਬਹੁਤ ਹੀ ਭਾਅ ਸਰ ਮਿਲਣਾ ਜੀ ਇਹਦਾ ਰੇਟ। ਸਿਰਫ ਇਹਦਾ ਰੇਟ ਮਿਲਣਾ ਤੁਹਾਨੂੰ ਇੱਕ ਹਜ਼ਾਰ ਪੰਜਾਹ ਰੁਪਏ।
ਇੱਕ ਹਜ਼ਾਰ ਪੰਜਾਹ ਰੁਪਏ ਦਾ।
ਤਿੰਨ ਤਿੰਨ ਹਜ਼ਾਰ ਦੇ ਸੂਟ ਵੇਚਦੇ ਭਾਜੀ ਇਹ ਸਾਡੇ।
ਆਹ ਕਿੰਨੇ ਦਾ?
ਇਹ ਔਰਗੈਂਜਾ ਦੇ ਸੂਟ ਆ ਭਾਜੀ, ਜਿਹੜੇ ਪਿਓਰ ਵਿਸਕੋਸ ਔਰਗੈਂਜਾ, ਜਿਹੜੇ ਚਾਰ ਚਾਰ ਹਜ਼ਾਰ ਦੇ ਵਿਕਦੇ ਨੇ, ਇਹ ਵੀ ਤੁਹਾਨੂੰ ਇਹਦਾ ਰੇਟ ਮਿਲਣਾ ਸਿਰਫ ਪੰਦਰਾਂ ਸੌ ਪਚਾਨਵੇਂ ਰੁਪਏ।
ਆਹ ਦੇਖੋ ਕਿੰਨਾ ਵਧੀਆ ਬਾਈ ਪੰਦਰਾਂ ਸੌ ਪਚਾਨਵੇਂ ਦਾ ਸੂਟ। ਤੇ ਇੱਕ ਵਾਰ ਲੋਕੇਸ਼ਨ ਦੱਸ ਦਿਓ ਬਾਈ ਕਿੱਥੇ ਜਿਆ।
ਪੰਦਰਾਂ ਸੀ ਸਾਡੀ ਸ਼ੋਪ ਹੈ ਲੁਧਿਆਣਾ ਫੀਲਡਗੰਜ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਕੋਲ।
ਆਹ ਵੇਖ ਵੀ ਲਓ ਬਾਈ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਵਾਲੇ ਰਸਤੇ ਤੇ ਬਿਲਕੁਲ ਨਾਲ ਹੀ ਬਾਈ ਉਹਨਾਂ ਦੀ ਦੁਕਾਨ ਆ।
ਇਹ ਦੇਖੋ ਭਾਜੀ, ਇਹ ਸੂਟ ਸਾਰੇ ਤੁਹਾਨੂੰ ਅੱਠ ਛੇ ਛੇ ਹਜ਼ਾਰ ਦੇ ਮਿਲਣੇ, ਤੁਹਾਨੂੰ ਸਾਡੇ ਕੋਲ ਮਿਲ ਜਾਣੇ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਦੀ ਰੇਂਜ 'ਚ ਵੱਧ ਤੋਂ ਵੱਧ। ਇਹੀ ਜਿਹੜੇ ਬਾਜ਼ਾਰ ਨੈਚੁਰਲ ਸੀ ਕਰੇਪ ਦੇ ਦੇਖੋ ਸੂਟ ਅੱਠ ਅੱਠ ਹਜ਼ਾਰ ਦੇ ਵਿਕਦੇ ਨੇ, ਤੁਹਾਨੂੰ ਇਹੀ ਸੂਟ ਦੋ ਹਜ਼ਾਰ, ਪੱਚੀ ਸੌ, ਤਿੰਨ ਤਿੰਨ ਹਜ਼ਾਰ ਦੇ ਅੰਦਰ ਅੰਦਰ ਮਿਲਣਗੇ ਸੂਟ।
ਠੀਕ ਆ ਬਾਈ, ਸ਼ੇਅਰ ਸ਼ੇਅਰ ਕਰਨ ਨੂੰ ਕੀ ਆ ਦੁਬਾਰਾ ਦੱਸ ਦਿਓ
ਭਾਜੀ ਭਾਜੀ ਸ਼ੇਅਰ ਕਰਨ ਨੂੰ ਮੈਂ ਨੀਚੇ ਦੱਸਿਆ ਜੀ, ਸੂਟ ਤੁਹਾਨੂੰ ਉਹਨਾਂ ਨੂੰ ਫ੍ਰੀ ਦੇਣਾ ਹੀ ਦੇਣਾ, ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ।
ਬਾਈ। ਉਹ
ਇਹ ਵਾਲਾ ਸੂਟ ਲੈਣਾ, ਇਹ ਵੀ ਦੇ ਦਾਂਗੇ। ਦੇਖੋ ਸ਼ੇਅਰ ਕਰਨਾ, ਬਰਬਰੀ ਦੇ ਸਿਲਕ ਦੇ ਸੂਟ ਇਹ ਵੀ ਤੁਹਾਨੂੰ ਅੱਧੇ ਰੇਟ 'ਚ ਮਿਲਣੇ ਆ ਭਾਈ।
ਇਹ ਕੀ ਰੇਟ ਆ ਇਹ?
ਇਹ ਪੰਦਰਾਂ ਪੰਦਰਾਂ ਸੌ ਵਿਕਦਾ, ਤੁਹਾਨੂੰ ਇਹਦਾ ਰੇਟ ਮਿਲਣਾ ਸਿਰਫ ਅੱਠ ਸੱਤ ਸੌ ਪਚਾਨਵੇਂ ਰੁਪਏ। ਹੋਰ ਬੋਲੋ, ਪਿਓਰ ਹੈਵੀ ਸੂਟ ਹੈ ਜੀ ਬਰਬਰੀ ਸਿਲਕ ਦੇ ਉੱਤੇ।
ਸੱਤ ਸੌ ਪਚਾਨਵੇਂ ਰੁਪਏ ਬਾਈ। ਬਾਕੀ ਵੀਡੀਓ ਬੜੀ ਲੰਮੀ ਹੁੰਦੀ ਆ, ਡਿਜ਼ਾਈਨ ਵੈਰਾਈਟੀ ਤਾਂ ਇੰਨੀ ਪਈ ਆ ਦਿਖਾ ਨਹੀਂ ਸਕਦੇ ਹੈਗੇ।
ਮੈਂ ਇੱਕ ਗੱਲ ਕਰਾਂਗਾ ਭਾਜੀ ਤੁਹਾਨੂੰ ਲਾਸਟ ਵਾਰੀ, ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇੱਕ ਸੈਂਪਲ ਦਿਖਾਤਾ, ਸਾਰੀ ਆਈਟਮਾਂ ਦਾ ਮੈਂ ਦਿਖਾ ਨਹੀਂ ਪਾਊਂਗਾ ਕਿਉਂਕਿ ਲੰਬੀ ਹੋ ਜਾਣੀ।
ਹਾਂਜੀ ਹਾਂਜੀ ਹਾਂ,
ਇੱਕ ਨਾਲ ਦਾ ਤੁਹਾਨੂੰ ਸੌ ਸੂਟ ਚਾਹੀਦਾ, ਜੰਮੂ, ਹਿਮਾਚਲ, ਹਰਿਆਣਾ, ਮੋਟੇ ਸੂਟ ਚਾਹੀਦੇ, ਕੈਟਲੋਗ ਵਾਲੇ ਸੂਟ ਚਾਹੀਦੇ ਤੁਹਾਨੂੰ ਪਸ਼ਮੀਨੇ ਦੇ, ਉਹ ਵੀ ਛੇ ਛੇ ਸੌ ਵਾਲੇ ਸੂਟ ਸਾਡੇ ਕੋਲ ਇੱਥੇ ਢਾਈ ਤਿੰਨ ਸੌ ਤੇ ਅਵੇਲੇਬਲ ਹੈ।
ਓਕੇ,
ਮਤਲਬ ਇੱਕ ਤਾਂ ਬੈਗ ਕੈਟਲੋਗ ਦਾ ਵੀ ਲਿਆ ਦੇ ਦਿਖਾ ਦੇ ਇਹਨਾਂ ਨੂੰ, ਕਿਉਂਕਿ ਜੰਮੂ, ਹਿਮਾਚਲ, ਹਰਿਆਣਾ 'ਚ ਅੱਗੇ ਸਰਦੀਆਂ ਦੇ ਵਿੱਚ ਬਹੁਤ ਮਾਲ ਵਿਕ ਰਿਹਾ ਉਹ ਵੀ।
ਹਾਂਜੀ ਹਾਂ,
ਇੱਕ ਮੈਂ ਹੋਰ ਕੰਮ, ਜਿਨ੍ਹਾਂ ਨੇ ਕੰਮ ਸ਼ੁਰੂ ਕਰਨਾ ਨਾ ਭਾਈ, ਸੋਚਣ ਦੀ ਲੋੜ ਨਹੀਂ।
ਹਾਂਜੀ
ਤੁਸੀਂ ਫ੍ਰੀ ਬੈਠੇ ਹੋ ਨਾ, ਘਰ ਬੈਠੇ ਵੀਹ ਪੱਚੀ ਹਜ਼ਾਰ ਦਾ ਵੀ ਕੱਪੜਾ ਪਾਲਣਾ, ਗਰੰਟੀ ਲੈਣਾ ਭਾਈ ਤੁਹਾਡਾ ਕੰਮ ਚੱਲੇਗਾ ਹੀ ਚੱਲੇਗਾ, ਚੱਲੇਗਾ ਚੱਲੇਗਾ। ਪਹਿਲੇ ਤਿੰਨ ਕੁ ਹਜ਼ਾਰ ਰੁਪਇਆ ਤੁਸੀਂ ਰੋਜ਼ ਦਾ ਕਮਾਓਗੇ ਕਮਾਓਗੇ ਪੱਚੀ ਹਜ਼ਾਰ, ਮਹੀਨੇ ਦਾ ਲੱਖ ਰੁਪਏ ਹੋ ਗਿਆ ਭਾਜੀ, ਜੇ ਦਸ ਸੂਟ ਵੀ ਵੇਚ ਲੈਂਦੇ ਤੇ ਵੀਹ ਸੂਟ ਵੇਚ ਲੈਂਦੇ, ਕਿਉਂਕਿ ਜਿਹੜੇ ਰੇਟਾਂ 'ਚ ਅਸੀਂ ਕੱਪੜਾ ਦੇ ਦੇਣਾ ਨਾ, ਤੁਸੀਂ ਸੋਚ ਨਹੀਂ ਸਕਦੇ।
ਬਣੂ। ਹਾਂਜੀ ਹਾਂ, ਬਸ ਕਿਹੜਾ ਵੀਹ ਤੀਹ ਹਜ਼ਾਰ ਦੇ ਕੱਪੜੇ ਲਏ।
ਇੱਕੋ ਛੱਤ ਤੇ ਹਰ ਤਰ੍ਹਾਂ ਦਾ ਟੇਸਟ ਪਿਆ, ਲੱਖ ਦਾ ਕੱਪੜਾ ਪੰਜਾਹ ਹਜ਼ਾਰ।
ਹੂੰ
ਇਹ ਦੇਖੋ ਭਾਜੀ, ਇਹ ਸ਼ਾਲਾਂ ਵਾਲੇ ਸੂਟ ਨੇ, ਇਹਦੇ 'ਚ ਕਾਨੀ ਪ੍ਰਿੰਟ ਵਾਲੇ ਵੀ, ਉਹ ਵਾਲੇ ਸਾਰੇ ਮਿਲਣਗੇ ਤੁਹਾਨੂੰ ਪਸ਼ਮੀਨੇ ਦੇ।
ਹਾਂ
ਇਹ ਅੱਠ ਅੱਠ ਸੌ, ਸੱਤ ਸੱਤ ਸੌ ਦੇ ਵੇਚਦੇ ਆ, ਆਪਾਂ ਤੁਹਾਨੂੰ ਇਹਦਾ ਰੇਟ ਦੇ ਦੇਣਾ ਸਿਰਫ ਤਿੰਨ ਸੌ, ਸਵਾ ਤਿੰਨ ਸੌ ਦੀ ਰੇਂਜ 'ਚ।
ਹੂੰ ਆਹ ਵੇਖ ਲਓ ਬਈ, ਆਹ ਆਹ ਵੇਖ ਲਓ, ਸਾਰੇ ਕਲਰ ਪਏ ਨੇ ਇਹਦੇ ਵਿੱਚ।
ਇਹ ਦੇਖੋ ਜੀ, ਸ਼ਾਲਾਂ ਵਾਲੇ ਸੂਟ ਹੈ ਜੀ, ਇਹ 'ਚ ਵੀਹ ਬੈਗ ਹੈਗੇ ਆ, ਵੀਹ ਬੈਗ।
ਕਿੰਨੇ ਦਾ? ਇੱਕ ਵਾਰ ਦੁਬਾਰਾ ਦੱਸ ਦਿਓ।
ਇਹ ਸਿਰਫ ਤੁਹਾਨੂੰ ਮਿਲਣਾ ਜੀ ਤੇ ਦੋ ਸੌ ਪਚਾਨਵੇਂ ਰੁਪਏ ਦੀ ਰੇਂਜ 'ਚ।
ਦੋ ਸੌ ਪਚਾਨਵੇਂ ਰੁਪਏ ਦਾ।
ਇਹ ਦੇਖੋ ਜੀ, ਸਾਰਾ ਉੱਪਰ ਤੋਂ ਨੀਚੇ ਤੱਕ ਦਿਖਾ ਦਿਓ, ਕਸਟਮਰ ਇੱਦਾਂ ਆ ਰਹੇ ਨੇ ਜੀ, ਇੱਦਾਂ ਦੂਰੋਂ ਆ ਰਹੇ।
ਉਹ ਵੇਖ ਲਓ ਬਈ, ਕਿੱਡਾ ਵੱਡਾ ਸ਼ੋਰੂਮ ਆ।
ਔਰਗੈਂਜਾ ਦੇ ਸੂਟ ਹੈ, ਦੇਖੋ, ਆਜੋ ਭਾਜੀ, ਔਰਗੈਂਜਾ ਦੇ ਸੂਟ।
ਇਹ ਕਿੰਨੇ ਕਿੰਨੇ ਦਾ ਤੇ?
ਹੈਲੋ, ਪੰਦਰਾਂ ਪੰਦਰਾਂ ਦਾ ਸੂਟ ਵਿਕਦੇ ਆ ਪੰਜ ਸੌ ਪਚਾਨਵੇਂ ਰੁਪਏ 'ਚ ਔਰਗੈਂਜਾ ਦਾ ਸੂਟ।
ਕਰ ਦਿਓ ਬਾਈ ਵੀਡੀਓ ਸ਼ੇਅਰ, ਵੱਧ ਤੋਂ ਵੱਧ ਭੈਣਾਂ ਤੱਕ ਜਰੂਰ ਪਹੁੰਚਾ ਦਿਓ। ਜਿਨ੍ਹਾਂ ਨੇ ਵੈਰਾਈਟੀ ਵਾਲਾ ਸਸਤਾ ਕੱਪੜਾ ਲੈ ਕੇ ਜਾਣਾ ਤਾਂ ਚੁੱਪ ਕਰਕੇ ਲੁਧਿਆਣੇ ਆ ਜਾਓ। ਧੰਨਵਾਦ ਜੀ।